ਰਿਲੀਜ਼ ਕਰ ਰਹੇ ਹੈਗੇ ਹੈ, ਜਿਹੜਾ ਇਹਨਾਂ ਨੇ ਗਾਇਆ ਹੈਗਾ ਤੇ ਬਹੁਤ ਵਧੀਆ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਪਾਰਟੀ ਕਿਵੇਂ ਕੰਮ ਕਰ ਰਹੀ ਹੈ ਤੇ ਸੱਚੇ ਦਿਲ ਦੇ ਨਾਲ ਇਲੈਕਸ਼ਨ ਲੜ ਰਹੀ ਹੈ। ਕੋਈ ਇਸ ਪਾਰਟੀ ਨੇ ਝੂਠੇ ਵਾਅਦੇ ਨਹੀਂ ਕੀਤੇ ਹੈਗੇ, ਕੋਈ ਵੱਡੀ ਗੱਲ ਨਹੀਂ ਕੀਤੀ ਜਿਹੜੀ ਨਹੀਂ ਹੋ ਸਕਦੀ। ਔਰ ਜਿਹੋ ਜਿਹੇ ਹਾਲਾਤ ਅੱਜ ਹਿੰਦੁਸਤਾਨ ਦੇ ਵਿੱਚ ਹੈਗੇ ਹੈ, ਮੁਤੱਸਬਪੁਣੇ ਦੇ ਉਹਦੀ ਗੱਲ ਕੀਤੀ ਹੈਗੀ ਹੈ ਤੇ ਸਾਰਾ ਕੁਛ ਇਸ ਗੀਤ ਦੇ ਵਿੱਚ ਇਹਨਾਂ ਨੇ ਸਾਨੂੰ ਦੱਸਿਆ।
ਮਾਨ ਸਾਹਿਬ, ਕੱਲ੍ਹ ਨੂੰ ਤੁਸੀਂ ਨੋਮੀਨੇਸ਼ਨ ਕੱਲ੍ਹ ਕਰ ਰਹੇ ਹੋ?
ਕੱਲ੍ਹ ਕਰ ਰਹੇ ਹਾਂ ਜੀ।
ਤੁਹਾਡਾ ਕੀ ਪਾਰਟੀ ਦਾ ਕੀ ਤੁਹਾਡੀ ਪਾਰਟੀ ਦਾ ਮੈਨੀਫੈਸਟੋ ਕੀ ਹੋਊਗਾ?
ਮੈਨੀਫੈਸਟੋ ਤਾਂ ਸਾਡਾ ਇਹ ਹੈ ਕਿ ਅਸੀਂ ਬਹੁਤ ਸਫਾਈ ਦੇ ਨਾਲ ਕੰਮ ਕਰਾਂਗੇ, ਚੰਗੇ ਕੰਮ ਕਰਾਂਗੇ, ਕੋਈ ਮੁਤੱਸਬਪੁਣਾ ਨਹੀਂ ਆਊਗਾ, ਕੋਈ ਕਰਪਸ਼ਨ ਨਹੀਂ ਹੋਊਗੀ। ਤੇ ਜਿਹੜੇ ਮੋਦੀ ਸਾਹਿਬ ਨੇ ਵਾਅਦੇ ਕੀਤੇ ਹੈ, ਘਰ ਘਰ ਨੌਕਰੀ, ਜਿਹੜੀ ਇੰਦਰਾ ਗਾਂਧੀ ਨੇ ਕਿਹਾ ਰੋਟੀ ਕੱਪੜਾ ਮਕਾਨ, ਆਮ ਪਾਰਟੀ ਨੇ ਕਿਹਾ ਕਿ ਹਰ ਬੀਬੀ ਦੇ ਚੜ੍ਹਦੇ ਮਹੀਨੇ ਬੈਂਕ ਦੇ ਵਿੱਚ ਹਜ਼ਾਰ ਰੁਪਈਆ ਜਮ੍ਹਾਂ ਹੋ ਜਾਊਗਾ। ਇਹ ਝੂਠੇ ਜਿਹੜੇ ਵਾਅਦੇ ਕੀਤੇ ਹੈ, ਇਹਨਾਂ ਦੇ ਖਿਲਾਫ ਅਸੀਂ ਪਾਰਲੀਮੈਂਟ ਦੇ ਵਿੱਚ ਮੋਸ਼ਨ ਇੱਕ ਪਾਵਾਂਗੇ ਕਿ ਇਹਦਾ ਇਹ ਪਾਰਟੀਆਂ ਜਵਾਬ ਦੇਣ ਤੇ ਇਲੈਕਸ਼ਨ ਕਮਿਸ਼ਨ ਨੂੰ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਪਾਰਟੀਆਂ ਝੂਠੇ ਵਾਅਦੇ ਲੋਕਾਂ ਨੂੰ ਕਰਾ ਕੇ ਤੇ ਜਿੱਤ ਕੇ ਤੇ ਸਰਕਾਰਾਂ ਬਣਾਉਂਦੀਆਂ, ਉਹਨਾਂ ਦਾ ਨਾਂ ਇਲੈਕਸ਼ਨ ਦੇ ਜਿਹੜੀਆਂ ਪਾਰਟੀਆਂ ਉਹਨਾਂ ਦਾ ਨਾਂ ਉਹਨਾਂ ਦੇ ਵਿੱਚੋਂ ਕੱਟਿਆ ਜਾਵੇ ਤੇ ਉਹਨਾਂ ਨੂੰ ਇਲੈਕਸ਼ਨਾਂ ਦੇ ਵਿੱਚ ਹਿੱਸਾ ਨਾ ਲੈਣ ਦਿੱਤਾ ਜਾਵੇ। ਤੇ ਪਾਕਿਸਤਾਨ ਦਾ ਬਾਰਡਰ ਵਪਾਰ ਦੇ ਲਈ ਖੋਲ੍ਹਣਾ ਬਹੁਤ ਜ਼ਰੂਰੀ ਹੈ। ਸਾਡੇ ਕਿਸਾਨਾਂ ਦੇ ਕੰਮ ਜਿਹੜੇ ਮੋਦੀ ਨੇ ਕਿਹਾ ਸੀ ਹੋ ਜਾਣਗੇ ਕਿ ਉਹਨਾਂ ਦੇ ਕਰਜ਼ੇ, ਖੇਤ ਮਜ਼ਦੂਰਾਂ ਦੇ ਕਰਜ਼ੇ ਮਾਫ ਕੀਤੇ ਜਾਣਗੇ, ਐਮ ਐਸ ਪੀ ਨੂੰ ਕਾਨੂੰਨੀ ਜਾਮਾ ਪਹਿਨਾਇਆ ਜਾਊਗਾ ਤੇ ਫਿਰ ਉਹ ਜਿਹੜੀ ਰਿਪੋਰਟ ਹੈਗੀ ਹੈ ਉਹ ਲਾਗੂ ਕੀਤੀ ਜਾਊਗੀ। ਅਜੇ ਵੀ ਸਾਡੇ ਕਿਸਾਨ ਮਜ਼ਦੂਰ ਬਹੁਤ ਗਰੀਬ ਨੇ, ਬਹੁਤ ਗਰੀਬੀ ਹੈ ਸਾਡੇ ਪਿੰਡਾਂ 'ਚ, ਸ਼ਾਇਦ ਤੁਸੀਂ ਦੇਖੀ ਨਹੀਂ। ਅਸੀਂ ਤਾਂ ਸਾਰਾ ਬਹੁਤ ਜ਼ਿਆਦਾ ਇਹਨਾਂ ਇਲੈਕਸ਼ਨਾਂ ਦੇ ਵਿੱਚ ਗਰੀਬੀ ਦੀ ਗੱਲ ਕੀਤੀ ਹੈ ਅਤੇ ਇਹਨੂੰ ਤੋੜਨ ਦੇ ਲਈ ਅਸੀਂ ਯਤਨ ਕਰਦੇ ਹਾਂ। ਅਸੀਂ ਇਹ ਪ੍ਰੋਮਿਸ ਨਹੀਂ ਕਰ ਸਕਦੇ ਕਿ ਕਿੱਥੋਂ ਤੱਕ ਅਸੀਂ ਤੋੜ ਸਕਾਂਗੇ, ਪਰ ਸਾਡਾ ਨਿਸ਼ਾਨਾ ਹੋਊਗਾ ਕਿ ਜਿਹੜੇ ਜਿਹੜੇ ਵਾਅਦੇ ਕੀਤੇ ਹੈ, ਇਹ ਪਾਰਟੀਆਂ ਨੂੰ ਬੇਸ਼ੱਕ ਇਹਨਾਂ ਦੇ ਗਲ ਤੋਂ ਫੜਨਾ ਪਵੇ, ਕਿ ਇਹ ਲਾਗੂ ਜ਼ਰੂਰ ਕਰਾਵਾਂਗੇ।
ਤੁਸੀਂ ਆਪਣੇ ਹੁਣ ਤੱਕ ਦੇ ਕੰਮ ਨੂੰ ਕਿਵੇਂ ਦੇਖ ਰਹੇ ਹੋ? ਐਜ਼ ਐਮਪੀ ਤੁਸੀਂ ਰਹੇ ਹੋ ਕੀ?
ਮੈਂ ਆਪਣੇ ਕੰਮ ਨੂੰ ਬਹੁਤ ਡੇਢ ਸਾਲ ਦੇ ਵਿੱਚ ਅੱਛਾ ਸਮਝਦਾ। ਛਪੰਜਾ ਕਰੋੜ ਰੁਪਏ ਦਾ ਨਵਾਂ ਹਸਪੀਟਲ ਗਵਰਨਮੈਂਟ ਆਫ ਇੰਡੀਆ ਦਾ ਬਣ ਰਿਹਾ ਹੈ, ਸਪੈਸ਼ਲਿਟੀ ਦਾ, ਕਿ ਜਿੱਥੇ ਕਿਸੇ ਵੀ ਬਿਮਾਰੀ ਦਾ ਇਲਾਜ ਨਹੀਂ ਹੋਊਗਾ, ਉਹ ਸਾਡੇ ਬਰਨਾਲੇ ਦੇ ਹਸਪੀਟਲ ਦੇ ਵਿੱਚ ਹੋਊਗਾ। ਫਿਰ ਸਾਢੇ ਤਿੰਨ ਸੌ ਕਰੋੜ ਰੁਪਈਆ ਅਗਲੇ ਸਾਲ ਤੱਕ ਲੱਗ ਜੂਗਾ। ਸਾਰੀਆਂ ਤਾਰਾਂ ਬਿਜਲੀ ਦੀਆਂ ਜਿਹੜੀਆਂ ਸਾਡੇ ਘਰਾਂ ਦੇ ਉੱਤੋਂ ਜਾਂਦੀਆਂ, ਉਹ ਨਹੀਂ ਜਾਣਗੀਆਂ, ਉਹ ਅੰਡਰਗਰਾਊਂਡ ਹੋ ਜਾਣਗੀਆਂ। ਕਿਸੇ ਦੀ ਮੋਟਰ ਨਹੀਂ ਸੜੂਗੀ, ਕਿਸੇ ਦੇ ਘਰ ਦੀ ਇਹ ਮਸ਼ੀਨ ਉਹ ਨਹੀਂ ਸੜੂਗੀ। ਫਿਰ ਕਦੇ ਵੀ ਸ਼ੇਰ ਮੁਹੰਮਦ ਖਾਨ ਸਾਹਿਬ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦਾ ਨਾਂ ਲਿਆ ਕਿ ਇਹਨਾਂ ਨੂੰ ਮੌਤ ਦੀ ਸਜ਼ਾ ਨਾ ਦਿੱਤੀ ਜਾਵੇ ਸਰਹੰਦ ਦੇ ਸੂਬੇ ਨੂੰ, ਉਹਨਾਂ ਨੂੰ ਕਦੇ ਵੀ ਕਿਸੇ ਨੂੰ ਉਹਨਾਂ ਦੀ ਛੋਟੀ ਜਿਹੀ ਇਮਾਰਤ ਬਣਾਉਣੀ ਸ਼ੁਰੂ ਅਸੀਂ ਮਲੇਰਕੋਟਲੇ ਦੇ ਵਿੱਚ ਕੀਤੀ ਹੈ ਕਿ ਜਿਨ੍ਹਾਂ ਨੇ ਚੰਗੇ ਕੰਮ ਕੀਤੇ ਹੈ ਅਤੇ ਇਹ ਮਨੁੱਖਤਾ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦੇ ਲਈ ਅਸੀਂ ਇਮਾਰਤ ਬਣਾਈ ਹੈ ਅਤੇ ਦਿਨ ਬ ਦਿਨ ਜਿਵੇਂ ਜਿਵੇਂ ਇਹ ਲੋਕ ਸਾਡੀ ਇਮਦਾਦ ਕਰਨਗੇ, ਇਹ ਵੱਡੀ ਹੁੰਦੀ ਜਾਊਗੀ।
ਤੁਸੀਂ ਇਸ
ਮਾਨ ਸਾਹਿਬ, ਮੇਨ ਮੁੱਦਾ ਨਸ਼ੇ ਦਾ।
ਮਾਨ ਸਾਹਿਬ, ਮਾਨ ਸਾਹਿਬ।
ਅੱਜ ਪੰਜਾਬ ਦੇ ਵਿੱਚ ਨਸ਼ਾ ਘਰ ਘਰ ਹੋਇਆ ਪਿਆ ਹੈ। ਨੌਜਵਾਨਾਂ ਦੀ ਆਏ ਦਿਨ ਮੌਤ ਹੋ ਰਹੀ ਹੈ। ਉਹਦੇ ਵਾਸਤੇ ਕੀ ਆਪਾਂ ਪ੍ਰਪੋਜ਼ਲ ਲੈ ਕੇ ਚੱਲੇ ਕਿ ਉਹਨੂੰ ਰੋਕਥਾਮ ਪਾਈ ਸਕੇ?
ਜਿਹੜੇ ਜਿਹੜੇ ਇੱਕੀ ਮੌਤਾਂ ਹੋਈਆਂ ਸੀਗੀਆਂ ਜੀ, ਉਹ ਬਹੁਤ ਖਰਾਬ ਹੈ, ਪਰ ਇਹ ਕੌਮਰੇਡ ਪਾਰਟੀਆਂ ਜਦੋਂ ਵੀ ਇਹੋ ਜਿਹਾ ਹਾਦਸਾ ਹੁੰਦੀ ਹੈ, ਇੱਕਦਮ ਬਗੈਰ ਕਿਸੇ ਨੂੰ ਪੁੱਛਿਆ ਕਮੇਟੀ ਬਣਾ ਲੈਂਦੀ ਹੈ ਅਤੇ ਸਰਕਾਰ ਦੇ ਨਾਲ ਗੱਲ ਕਰਨ ਲੱਗ ਪੈਂਦੀ ਹੈ। ਮੈਨੂੰ ਪੁੱਛਿਆ ਨਹੀਂ, ਪਰ ਤਾਂ ਵੀ ਮੈਂ ਡੀ ਸੀ ਨੂੰ ਜਾ ਕੇ ਕਿਹਾ ਸੀਗਾ ਕਿ ਇਹਨਾਂ ਦੀਆਂ ਜਿਹੜੀਆਂ ਬੀਬੀਆਂ ਹੈਗੀਆਂ ਜਵਾਨ ਹੈ, ਉਹਨਾਂ ਨੂੰ ਸਰਕਾਰੀ ਨੌਕਰੀ ਦਿਓ ਅਤੇ ਇਹਨਾਂ ਦੇ ਬਜ਼ੁਰਗ ਹੁਣ ਦਿਹਾੜੀ ਕਰਨ ਜੋਗੇ ਨਹੀਂ ਹੈ, ਉਹਨਾਂ ਨੂੰ ਮੁਆਵਜ਼ਾ ਇੱਕ ਕਰੋੜ ਰੁਪਈਆ ਦਿੱਤਾ ਜਾਵੇ ਪ੍ਰਤੀ ਜਿਹੜੇ ਮਰੇ ਹੈ ਔਰ ਉਹਨਾਂ ਦੇ ਘਰਾਂ ਦੀ ਮੁਰੰਮਤ ਹੋਵੇ, ਪਰ ਅਜੇ ਤੱਕ ਇਹ ਮੁਆਵਜ਼ਾ ਕਿਸੇ ਨੂੰ ਦਿੱਤਾ ਨਹੀਂ ਗਿਆ।
ਨਸ਼ੇ ਨੂੰ ਰੋਕਣ ਦੇ ਲਈ ਤੁਸੀਂ ਕੀ ਪ੍ਰਪੋਜ਼ਲ ਲੈ ਕੇ ਚੱਲੇ ਹੋ? ਕਿਉਂਕਿ ਨਸ਼ਾ ਜਿਹੜਾ ਦਿਨ ਬ ਦਿਨ ਵੱਧਦਾ ਹੀ ਜਾ ਰਿਹਾ।
ਨਸ਼ਾ ਰੋਕਣ ਦੇ ਲਈ ਤਾਂ ਇਹੀ ਹੈ ਕਿ ਇਸ ਨੂੰ ਸਖਤੀ ਦੇ ਨਾਲ ਇੱਕ ਕਾਨੂੰਨ ਬਣਾਇਆ ਜਾਵੇ, ਜਿਹਦੇ ਨਾਲ ਇਹਨਾਂ ਦੀ ਇੱਕ ਸਾਲ ਦੀ ਜਿਵੇਂ ਐਨ ਐਸ ਏ ਦੇ ਵਿੱਚ ਡਿਟੈਂਸ਼ਨ ਹੁੰਦੀ ਹੈ, ਕਿ ਇਹਨਾਂ ਦੀ ਡਿਟੈਂਸ਼ਨ ਹੋਵੇ ਇੱਕ ਸਾਲ ਦੇ ਲਈ ਤੇ ਇਹਨਾਂ ਨੂੰ ਚੀਨ ਦੇ ਬਾਰਡਰ ਦੇ ਉੱਤੇ ਫੌਜ ਦੀ ਸੇਵਾ ਕਰਨ ਦੇ ਲਈ ਭੇਜਿਆ ਜਾਵੇ ਕਿ ਉਹਨਾਂ ਦੀਆਂ ਬੰਦੂਕਾਂ ਚੱਕ ਕੇ ਉੱਪਰਲੀਆਂ ਚੋਟੀਆਂ ਤੱਕ ਲੈ ਕੇ ਜਾਣ ਤੇ ਉਹਨਾਂ ਦਾ ਸਮਾਨ ਢੋਣ ਤੇ ਇਸ ਤਰ੍ਹਾਂ ਇੱਕ ਸਾਲ ਪੂਰਾ ਫੌਜ ਦੀ ਸੇਵਾ ਐਲ ਏ ਸੀ ਦੇ ਉੱਤੇ ਕਰਨ।
ਆ ਗਾਣੇ ਤੇ ਸਰ ਜੇਕਰ ਗੱਲ ਕਰੀਏ, ਤੁਸੀਂ ਸਿੱਧੂ ਮੂਸੇਵਾਲਾ ਤੇ ਦੀਪ ਸਿੱਧੂ ਦੀ ਤਸਵੀਰ ਲਗਾਈ ਹੋਈ ਹੈ, ਇਸ ਤੇ ਗਾਣੇ ਦੇ ਵਿੱਚ ਇਹਨਾਂ ਦਾ ਜ਼ਿਕਰ ਹੈਗਾ ਜਾਂ ਫਿਰ ਕਿਵੇਂ ਇਸ ਚੀਜ਼ ਨੂੰ ਲੈ ਕੇ?
ਇਹ ਤਾਂ ਜੀ ਸਾਡੇ ਹੀਰੋਜ਼ ਹੈ ਦੋਨੋਂ ਜਿਹੜੇ ਇਹ ਮਾਰ ਦਿੱਤੇ ਗਏ ਹੈ। ਸਰਕਾਰ ਨੇ, ਤੁਹਾਨੂੰ ਪਤਾ ਹੈ ਕਿ ਇੱਕ ਨਵੀਂ ਪਾਲਿਸੀ ਦੇ ਅਧੀਨ ਨਰਿੰਦਰ ਮੋਦੀ ਨੇ ਪਾਲਿਸੀ ਬਣਾਈ ਹੈ ਕਿ ਹੁਣ ਅਸੀਂ ਬਾਹਰ ਦੇ ਮੁਲਕਾਂ ਦੇ ਵਿੱਚ ਜਿੱਥੇ ਇੱਥੇ ਕੁਛ ਕਰਕੇ ਚਲੇ ਜਾਂਦੇ ਹੈ ਸਿੱਖ, ਉਹਨਾਂ ਦੇ ਡੋਜ਼ੀਅਰਸ, ਉਹਨਾਂ ਦੀ ਫਾਈਲਸ ਨਹੀਂ ਭੇਜਿਆ ਕਰਾਂਗੇ। ਹੁਣ ਉਸ ਮੁਲਕ ਦੇ ਵਿੱਚ ਜਾ ਕੇ ਉਹਨਾਂ ਨੂੰ ਗੋਲੀ ਮਾਰਾਂਗੇ, ਜਿਵੇਂ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਮਾਰਤਾ, ਫਿਰ ਮਲਕ ਨੂੰ ਮਾਰਤਾ, ਸੁਖਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ ਮਾਰਤਾ, ਵਲਾਇਤ ਬਰਤਾਨੀਆ ਦੇ ਵਿੱਚ ਖੰਡੇ ਨੂੰ ਮਾਰ ਦਿੱਤਾ ਹੈਗਾ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰਤਾ, ਰੋਡੇ ਨੂੰ ਮਾਰਤਾ ਤੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਐਕਸੀਡੈਂਟ ਦੇ ਵਿੱਚ ਮਰਵਾ ਦਿੱਤਾ ਤੇ ਮੂਸੇਵਾਲੇ ਨੂੰ ਪੰਜਾਬ ਦੇ ਵਿੱਚ ਮਰਵਾਤਾ। ਇਹ ਸਾਰੇ ਜੁਰਮ ਹੈ ਆਈ ਪੀ ਸੀ ਦੇ ਤਿੰਨ ਸੌ ਦੋ ਦੇ, ਤੇ ਇਹ ਮੋਦੀ ਸਾਹਿਬ ਤੇ home minister Amit Shah, Jai Shankar external affairs minister ਤੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਡੋਇਲ ਤੇ ਰॉ ਦਾ ਚੀਫ, ਜਿਨ੍ਹਾਂ ਨੇ ਇਹ ਹਰਕਤਾਂ ਕੀਤੀਆਂ, ਉਹਨਾਂ ਦੇ ਖਿਲਾਫ ਅਸੀਂ ਮੁਕੱਦਮੇ ਕਰਾਵਾਂਗੇ। ਬੀਜੇਪੀ ਨਹੀਂ ਜਿੱਤ ਰਹੀ, ਓਪੋਜੀਸ਼ਨ ਆ ਰਹੀ ਹੈ ਤੇ ਇਹਨਾਂ ਦੇ ਉੱਤੇ ਕਤਲ ਦੇ ਮੁਕੱਦਮੇ ਚੱਲਣਗੇ।
ਮਾਨ ਸਾਹਿਬ, ਮਾਨ ਸਾਹਿਬ,
ਮਾਨ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਸਿੱਧੂ ਮੂਸੇਵਾਲਾ ਤੁਹਾਡਾ ਹੀਰੋ ਹੈ, ਪਰ ਸਿੱਧੂ ਮੂਸੇਵਾਲਾ ਦੇ ਪਿਤਾ ਕੱਲ੍ਹ ਦਰਬਾਰ ਸਾਹਿਬ ਨਤਮਸਤਕ ਹੋਏ ਸੀ, ਉੱਥੇ ਉਹਨਾਂ ਨੇ ਕਿਹਾ ਸੀ ਕਿ ਮੈਂ ਕਾਂਗਰਸ ਦੇ ਲਈ ਪ੍ਰਚਾਰ ਕਰਾਂਗਾ। ਤੁਸੀਂ ਸਿੱਧੂ ਮੂਸੇਵਾਲੇ ਨੂੰ ਇਨਸਾਫ ਦਿਵਾਉਣ ਦੀ ਗੱਲ ਕਰਦੇ ਹੋ, ਪਰ ਉਹ ਕਾਂਗਰਸ ਦੇ ਲਈ ਪ੍ਰਚਾਰ ਦੀ ਗੱਲ ਕਰਦੇ ਨੇ।
ਕੋਈ ਨਹੀਂ, ਉਹਨਾਂ ਨੇ ਮੇਰੀ ਵੀ ਤਾਂ ਗੱਲ ਕੀਤੀ ਸੀਗੀ ਕਿ ਮੈਂ ਮਾਨ ਸਾਹਿਬ ਤੁਹਾਡੇ ਕਾਗਜ਼ ਭਰਾਉਣ ਆਉਣੇ ਹੈਗੇ ਆ, ਪਰ ਉਦੋਂ ਪਹਿਲਾਂ ਉਹ ਗੁਜ਼ਰ ਗਏ ਸੀ।
ਮਾਨ ਸਾਹਿਬ, ਮਾਨ ਸਾਹਿਬ,
ਨਹੀਂ ਨਹੀਂ ਕੀ ਸਿੱਧੂ ਮੂਸੇਵਾਲੇ ਦੇ ਪਿਤਾ ਤੁਹਾਡੇ ਪ੍ਰਚਾਰ ਕਰਨ ਲਈ ਸੰਗਰੂਰ ਆਉਣਗੇ? ਕਿਉਂਕਿ ਤੁਸੀਂ ਲਗਾਤਾਰ ਉਹਨਾਂ ਦੇ ਲਈ ਇਨਸਾਫ ਦੀ ਮੰਗ ਕਰ ਰਹੇ ਹੋ।
ਇਹ ਮੈਂ ਕਿਸੇ ਨੂੰ ਪੁੱਛਦਾ ਨਹੀਂ ਜੀ, ਜੇ ਕਿਸੇ ਦਾ ਦਿਲ ਕਰੂਗਾ ਉਹ ਆ ਜਾਊਗਾ। ਜਿਵੇਂ ਤੁਹਾਨੂੰ ਇਨਵਾਈਟ ਕੀਤਾ, ਮੈਂ ਬਹੁਤ ਤੁਹਾਡਾ ਗ੍ਰੇਟਫੁਲ ਹਾਂ, ਤੁਸੀਂ ਆ ਗਏ ਹੋ, ਪਰ ਮੈਂ ਕਿਸੇ ਦੇ ਪਿੱਛੇ ਪਿੱਛੇ ਨਹੀਂ ਕਦੇ ਭੱਜਿਆ ਹੈਗਾ।
ਮਾਨ ਸਾਹਿਬ, ਮੈਦਾਨ ਦੇ ਵਿੱਚ ਸੱਤ ਅੱਠ ਕੈਂਡੀਡੇਟ ਉਤਰੇ ਨੇ, ਉਹਨਾਂ ਦੇ ਮੁਤਾਬਿਕ ਤੁਹਾਡਾ ਕੀ, ਤੁਹਾਨੂੰ ਕੀ ਪਬਲਿਕ ਦਾ ਰਿਸਪਾਂਸ ਮਿਲ ਰਿਹਾ?
ਮੈਨੂੰ ਤਾਂ ਬਹੁਤ ਅੱਛਾ ਰਿਸਪੌਂਸ ਮਿਲਿਆ। ਜੇ ਤੁਸੀਂ ਇਲਾਕੇ ਦੇ ਵਿੱਚ ਜਾਂਦੇ ਹੋ ਤੇ ਤੁਹਾਡੇ ਇਲਮ ਦੇ ਵਿੱਚ ਵੀ ਹੋਊਗਾ ਕਿ ਸਭ ਤੋਂ ਜ਼ਿਆਦਾ ਰਿਸਪੌਂਸ ਸਾਡੀ ਪਾਰਟੀ ਨੂੰ ਮਿਲ ਰਿਹਾ।
ਗਾਣੇ ਦੇ ਦੋ ਸ਼ਬਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜਾ ਉੱਚਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਹਿਲਾ ਨਾਮ ਬੋਲ ਦਿਓ।
ਅਹ ਅ- ਮੇਰਾ ਨਾਮ ਹੈ ਅਮਨਦੀਪ ਸਿੰਘ ਰਾਣੂ ਤੇ ਮੈਂ ਅਸੀਂ ਮਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਰਸਨਲ ਲਾਈਫ ਤੋਂ ਬਹੁਤ ਜ਼ਿਆਦਾ ਇੰਸਪਾਇਰ ਹੋ ਕੇ ਇਸ ਗਾਣੇ 'ਚ ਚਾਰ ਲਾਈਨਾਂ ਲਿਖੀਆਂ ਨੇ ਜੀ, ਤੇ ਉਹ ਸਾਡੇ ਤੁਹਾਡੇ ਸਾਹਮਣੇ ਸੁਣਾਉਣ ਲੱਗਿਆ। ਉਹ ਹੱਥ ਵਿੱਚ ਫੜੀ ਕਿਰਪਾਨ ਬਾਪੂ ਦੇ, ਪੱਬਾਂ ਉੱਤੇ ਕਰ ਦੇਣੇ ਬਿਆਨ ਬਾਪੂ ਦੇ। ਹੱਥ ਵਿੱਚ ਫੜੀ ਕਿਰਪਾਨ ਬਾਪੂ ਦੇ, ਪੱਬਾਂ ਉੱਤੇ ਕਰ ਦੇਣੇ ਬਿਆਨ ਬਾਪੂ ਦੇ। ਮੂਹਰੇ ਹੋ ਕੇ ਖੜਾ ਏ ਪੰਜਾਬ ਦੇ ਲਈ, ਕਰਦੀ ਆਵਾਮ ਤਾਈਓ ਪਿਆਰ ਬਾਪੂ ਨੂੰ। ਰੇਲ ਵਾਂਗੂ ਚੱਲੇ ਗੱਡੀਆਂ ਦਾ ਕਾਫਲਾ, ਪੂਰੀ ਐ ਸਪੋਰਟ ਸਾਡੀ ਮਾਨ ਬਾਪੂ ਨੂੰ। ਰੇਲ ਵਾਂਗੂ ਚੱਲੇ ਗੱਡੀਆਂ ਦਾ ਕਾਫਲਾ, ਪੂਰੀ ਐ ਸਪੋਰਟ ਸਾਡੀ ਮਾਨ ਬਾਪੂ ਨੂੰ। Thank you.
Thank you sir, thank you.
Thank you ਜੀ। ਤੁਹਾਨੂੰ ਗਾਣਾ ਠੀਕ।